ਜਾਂਦੀਆਂ ਬਥੇਰੀਆਂ ਆਉਂਦੀਆਂ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮਨਗਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਰੂਟੀਨ 'ਚ। ਤਿੰਨ ਐਨੀਮਲ ਬਾਈ ਦੇ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਕਾਲਾ, ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਮੋਬਾਈਲ ਨੰਬਰ ਜੀ?
9855874587।
ਅੱਜ ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਸੂਆ ਸੂਈ ਹੈ।
ਠੀਕ ਹੈ ਜੀ।
ਸੂਈ ਨੂੰ ਹੋ ਗਏ 15-16 ਦਿਨ। ਇਹਦੇ ਥੱਲੇ 11 ਕਿਲੋ ਦੁੱਧ ਹੈ, ਆਪਾਂ 10 ਦੀ ਗਾਰੰਟੀ ਦੇਵਾਂਗੇ ਜੀ।
ਠੀਕ ਹੈ ਜੀ। 10 ਦੀ ਗਾਰੰਟੀ। ਮਗਰ ਬੱਚਾ ਜੀ?
ਕੱਟਾ ਜੀ।
ਕਿਹੜਾ ਜੀ?
ਆਹ ਖੜਾ ਜੀ ਇੱਧਰ।
2 ਨੰਬਰ ਵਾਲਾ ਦੇਖ ਸਕਦੇ ਹੋ, ਮਗਰ ਕੱਟਾ। 15 ਦਿਨ ਬਾਈ ਸੂਈ ਨੂੰ ਦੱਸਦਾ। ਕੱਢ ਲਓ ਜੀ ਬਾਹਰ। ਫੇਸ ਕੁਆਲਿਟੀ ਸੋਹਣੀ ਹੈ। 11 ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ, ਪਰ ਆਪਾਂ 10 ਦੀ ਗਾਰੰਟੀ ਲੈਂਦੇ ਆ। ਜਿਹੜਾ ਵੀ ਵੀਰ ਆਊਗਾ, ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਏ, ਤਸੱਲੀ ਕਰ ਸਕਦਾ ਏ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਬਹੁਤ ਸੋਹਣੇ ਥਣ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਅਡਰ ਕੁਆਲਿਟੀ ਦੇਖ ਸਕਦੇ ਹੋ ਜੀ, ਬਹੁਤ ਸ਼ਾਨਦਾਰ। ਲਿਆ ਵੀਰ ਵਾਪਸ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਝੋਟੀ। ਦੂਜੇ ਸੂਏ ਸੂਈ ਹੋਈ ਆ, 15 ਦਿਨ ਹੋ ਗਏ ਸੂਈ ਨੂੰ। ਦੇਖ ਸਕਦੇ ਹੋ ਹਵਾਨੇ ਦੀ ਬਣਤਰ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀ ਚਵਾਈ ਵਾਲੇ। ਠੰਡੀ ਸੀਲ ਆ ਜੀ ਪੂਰੀ?
ਪੂਰੀ ਜੀ, ਭਾਵੇਂ ਕਟਰੂ ਛੱਡੋ ਨਾ ਛੱਡੋ ਹੁਣ ਬਾਈ।
ਤੇ ਪੂਰੀ ਠੰਡੀ ਸੀਲ ਆ ਬਾਈ ਕਹਿੰਦਾ, ਭਲਾ ਜਵਾਕ ਚੋਈ ਜਾਣ।
ਕਟਰੂ ਵੀ ਨਾ ਛੱਡੋ ਭਲਾ।
ਬਾਈ ਕਹਿੰਦਾ ਬਿਨਾਂ ਕਟਰੂ ਤੋਂ ਵੀ ਮਿਲ ਜਾਂਦੀ ਹੈ। ਥਣਾਂ ਦੇ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਆ।
ਜਦੋਂ ਮਰਜੀ ਚੋਲੋ, ਚੀਜ਼ ਠੰਡੀ ਹੈ।
ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ 87,000 ਦੀ, 85,000 ਦੀ ਹਾਂ ਨਾ।
ਠੀਕ ਆ ਜੀ। ਬਾਈ ਕਹਿੰਦਾ 87,000 ਰੁਪਿਆ ਮੁੱਲ ਆ, 85,000 ਦੀ ਹਾਂ ਨਾ ਏ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ। 2 ਨੰਬਰ ਕ੍ਰਾਸ ਬਰੀਡ ਗਾਂ, ਇਹਦਾ ਕੀ ਮੁੱਲ ਡਿਟੇਲ ਆ ਜੀ?
ਇਹਦਾ ਇਹ 18 ਕਿਲੋ ਦੁੱਧ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ, ਮੰਨ ਕੇ ਚੱਲੋ 25 ਦਿਨ ਹੀ ਮੰਨ ਕੇ ਚੱਲੋ।
ਠੀਕ ਆ ਜੀ।
ਹਾਂ,
18 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਮਗਰ ਬੱਚਾ ਜੀ?
ਅਬ ਬੱਸੀ ਹੈ ਜੀ।
ਮਗਰ ਵੱਛੀ ਤੁਸੀਂ ਦੇਖ ਸਕਦੇ ਹੋ, ਸੋਹਣੀ ਵੱਛੀ ਆ ਜੀ। ਕੋਈ ਵੀਰ ਸੇਵਾ ਸੰਭਾਲ ਵਾਲਾ ਲੈ ਜਾਊਗਾ ਤਾਂ ਸੋਹਣੀ ਵੈੜ ਤਿਆਰ ਹੋ ਜੂ। 18 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਕੱਢ ਲਓ ਜੀ ਬਾਹਰ। 25 ਦਿਨ ਬਾਈ ਸੂਈ ਨੂੰ ਦੱਸਦਾ ਏ। ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਬਹੁਤ ਸੋਹਣੀ। ਬਾਕੀ ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਤੇ ਹੈਵੀ weight ਦੀ ਗਾਂ। ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਜੀ, ਬਹੁਤ ਸ਼ਾਨਦਾਰ ਆ ਜੀ। 18 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਗਾਂ ਨੂੰ, ਦੇਖ ਸਕਦੇ ਹੋ ਤੁਸੀਂ। ਲਿਆ ਵੀਰ ਵਾਪਸ।
1 ਕਿਲੋ ਤੱਕ ਵੀ ਵਗ ਜਾਂਦੀ ਹੈ।
ਠੰਡੀ ਸੀਲ ਆ ਜੀ ਪੂਰੀ?
ਪੂਰੀ ਸੀਲ ਜੀ।
ਪੂਰੀ ਠੰਡੀ ਸੀਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗਿੱਠ ਵਾਂਗੂ ਵਿੱਥੀ ਤੇ ਆ ਜੀ ਚਾਰੇ ਥਣ, ਨਿਖੜਵੇਂ ਹੱਥੀ ਚਵਾਈ ਵਾਲੇ। ਬੰਨ ਲਓ ਜੀ। ਕ੍ਰੋਸ ਬਰੀਡ ਦੀ ਬਾਕੀ ਗਰਮੀ ਰਹਿਤ ਗਾਂ ਹੈ, ਕਿਉਂਕਿ ਸੀਜ਼ਨ ਗਰਮੀ ਦਾ, ਗਾਂ ਗਰਮੀ ਘੱਟ ਮਨਾਊਗੀ। ਦੁੱਧ ਚੰਗਾ, ਫੈਟ ਚੰਗੀ ਆਉਂਦੀ ਆ, ਮੱਝਾਂ ਵਰਗਾ ਹੀ ਹੁੰਦਾ ਦੁੱਧ ਦਾ।
ਜਸਨ
ਬਾਕੀ 18 ਕਿਲੋ ਨੈਟ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ। ਸੀਲ ਸਾਊ ਫੁੱਲ ਆ, ਮਗਰ ਵੱਛੀ ਆ ਜੀ।
ਮਰਦੀ ਆ ਪੁੱਛ ਮੇਰੀ ਗੱਲ ਡਰਦੀ ਹੈ, ਉਹ ਡਰਦੀ ਹੈ।
ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ 65,000 ਹੈ ਜੀ, 62 ਦੀ ਲੈਣ ਦੇਣੀ ਹੈ।
ਠੀਕ ਹੈ ਜੀ, 65,000 ਰੁਪਿਆ ਬਾਈ ਡਿਮਾਂਡ ਕਰਦੇ ਆ, 62 ਦਾ ਬਾਈ ਕਹਿੰਦਾ ਲੈਣ ਦੇਣਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਸੀਲ ਠੰਡੀਆਂ ਬਥੇਰੀਆਂ।
ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਆਪਣੀ।
ਜਸਨ ਬਾਲਟੀ ਚੱਕ ਕੇ ਲਿਆ, ਬਾਈ ਨੂੰ ਦਿਖਾ ਦਾਂਗੇ ਆਪਾਂ ਮੂੰਹ ਸਹੀ ਭਮਾ।
3 ਨੰਬਰ ਜੀ,
ਇਹ ਜੀ ਇਹਨੂੰ ਹੋ ਗਿਆ ਮਹੀਨਾ ਸੂਈ ਨੂੰ,
1 ਮਹੀਨਾ ਹੋ ਗਿਆ। ਮਗਰ ਬੱਚਾ ਜੀ, ਮਗਰ ਕੱਟਾ।
ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਤੇ ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਇਹਦੇ ਥੱਲੇ 7 ਕਿਲੋ ਹੈ ਜੀ, ਸੀ ਦੀ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ, 7 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਪਰ ਗਾਰੰਟੀ ਬਾਈ ਕਹਿੰਦਾ 6 ਆਪਾਂ ਘਰੇ ਚਵਾ ਕੇ ਦੇਣੀ ਆ।
ਇਹ ਥੋੜੀ ਜਿਹੀ ਸਮਾਈ ਚੋਂ ਘੱਟ ਆਈ ਹੈ ਜੀ।
ਠੀਕ ਹੈ ਜੀ, ਕੱਢ ਲਓ ਜੀ ਬਾਹਰ ਇਹਨੂੰ ਵੀ।
ਇਹ ਸੀਲ ਠੰਡੀ ਦੇਖੋ ਜੀ, ਭਾਵੇਂ ਕਟਰੂ ਇਹਦਾ ਵੀ ਛੱਡੋ ਨਾ ਛੱਡੋ, ਦੇਖੋ ਦੇਖੋ ਐਂ ਧਾਰ ਮਾਰੋ ਨਾ, ਇਹਨੂੰ ਦਾਣਾ ਪਾਉਣ ਦੀ ਲੋੜ ਨਾ ਕੁਛ ਹੋਰ।
ਪੂਰੀ ਸੀਲ ਸਾਊ ਆ ਜੀ, ਦੇਖ ਸਕਦੇ ਹੋ ਤੁਸੀਂ।
ਉਹ ਵੀ ਦੂਜੀ ਵੀ ਆਈ ਹੈ।
ਠੀਕ ਹੈ, ਸੀਲ ਸਾਊ ਵੱਲੋਂ ਐਕਸਟਰਾ ਆਰਡੀਨਰੀ ਆ, ਕਿਉਂਕਿ ਮੱਝਾਂ ਇੰਨੀਆਂ ਸੀਲ ਹੁੰਦੀਆਂ ਨਹੀਂ, ਬਿਲਕੁਲ HF ਗਾਈਆਂ ਵਾਂਗੂ ਸੀਲ ਆ।
ਭਾਵੇਂ ਤੁਸੀਂ
ਬਾਈ ਨੇ ਤੁਹਾਨੂੰ ਦਿਖਾਈ ਦਿੱਤਾ ਏ।
ਦੂਜੀ ਮੱਝ ਵੀ ਆਪਾਂ ਦਿਖਾਉਣੇ ਆ ਤੁਹਾਨੂੰ,
ਬਾਕੀ ਮਗਰ ਕੱਟਾ ਏ ਜੀ, ਮਗਰ ਕੱਟਾ। 6 ਕਿਲੋ ਬਾਈ ਕਹਿੰਦਾ ਆਪਾਂ ਘਰੇ ਚਵਾ ਕੇ ਦੇਣਾ, ਪਰ ਦੁੱਧ ਮੱਝ ਦਾ 7 ਕਿਲੋ ਆ।
ਇੱਥੇ ਰੱਖ।
ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਇਹ ਵੀ ਦੂਜੇ ਸੂਈ ਹੈ ਜੀ,
ਦੂਜੇ ਸੂਏ ਸੂਈ ਹੈ। ਲਿਆ ਵੀਰ ਵਾਪਸ।
ਇਹ ਤਾਂ ਉਹੀ ਸਮਾਈ ਨਹੀਂ ਕਰੀ, 10 ਕਿਲੋ
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ, ਬਰੀਕ ਚਮੜੀ ਦੀ।
4 ਮਹੀਨੇ ਬਸ ਇੱਕ।
ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 55,000 ਜੀ, ਇਹ ਲੈਣ ਦੇਣ ਆਪਾਂ 50 ਦੀ ਦੇ ਦਾਂਗੇ ਬਸ।
ਠੀਕ ਆ ਜੀ, 55,000 ਰੁਪਿਆ ਬਾਈ ਮੁੱਲ ਕਰਦੇ। ਬਾਈ ਕਹਿੰਦਾ ਜੇ ਲੈਣ ਦੇਣ ਮੁੱਲ ਦੀ ਗੱਲ ਕਰਦੇ ਆ ਤਾਂ 50 ਦੀ ਦੇ ਦਾਂਗੇ।
ਆਹ ਫੜਾਈ ਬਾਲਟੀ,
ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦਾ।
ਆ ਵੀ ਦੇਖੋ ਜੀ, ਆਹ ਦੇਖ ਲਓ ਜੀ ਬਿਨ ਕੱਟ
ਠੰਡੀ ਸੀਲ ਤੁਸੀਂ ਇਹ ਵੀ ਦਿਖਾ ਦਿੰਨਾ ਜੀ ਤੁਹਾਨੂੰ। ਬਾਈ ਕਹਿੰਦਾ ਆਪਾਂ ਥੋੜੀ ਜਿਹੀ ਚੋ ਕੇ ਦਿਖਾ ਦਿੰਨੇ ਆ ਬਿਨਾਂ ਕੱਟੇ ਤੋਂ।
ਲੈ ਕਟਰੂ ਛੱਡੋ ਛੱਡੋ ਨਾ, ਕਟਰੂ ਛੱਡੋ ਨਾ ਛੱਡੋ।
15 ਦਿਨ ਹੋ ਗਏ ਸੂਈ ਨੂੰ ਜੀ। ਬਾਕੀ ਜਿੰਨਾ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਦੁੱਧ ਤਿਆਰ ਹੋਊਗਾ।
ਆਹ ਪਸਮਾ ਦੇਖ ਲਓ ਜੀ,
ਕੋਈ ਵੀ ਵੀਰ ਆਊਗਾ ਆਪਦੀ ਤਸੱਲੀ ਕਰ ਸਕਦਾ, 2 ਟਾਈਮ 4 ਟਾਈਮ ਚਵਾਈ ਕਰਕੇ।
ਆਹ ਦੇਖ ਲਓ, ਆਹ ਦੇਖੋ
ਬਾਕੀ ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ ਸਾਰੇ ਪਸ਼ੂ ਜੀ, ਸਾਰੇ ਪਸ਼ੂ ਥਣਾ ਦੇ ਓਕੇ ਆ ਜੀ।
ਜਮਾ ਜੀ ਮਹਾਪੋਲੀ ਮੂੰਹ ਵਰਗੀ ਜਮਾ ਜੀ ਓਕੇ, ਕਿਸੇ ਦਾ ਵੀ ਸਰਲਾ ਵੀ ਹੋਇਆ ਆਪਾਂ ਜ਼ਿੰਮੇਵਾਰ ਬੈਠੇ ਆ।
ਬਾਈ ਕਹਿੰਦਾ ਥਣਾ ਦੀ ਗਾਰੰਟੀ ਆਪਣੀ, ਤਿੰਨਾਂ ਦੇ ਤਿੰਨਾਂ ਪਸ਼ੂਆਂ ਦੀ ਆਪਾਂ ਜ਼ਿੰਮੇਦਾਰ ਬੈਠੇ ਆ। ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਜੀ। ਧੰਨਵਾਦ ਜੀ।
ਇਹਦੀ 1.5 ਕਿਲੋ ਦੀ ਗਾੜੀ ਹੈ ਝੋਟੀ ਦੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।